ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀਸਾ ਇਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿਦਾਂ ਨੂੰ ਲੈ ਗਏ ਸੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇੰਨਾ ਨੇ ਜਾੜਦਾ ਜਦੋਂ ਅਸੀਂ ਕਹਿੰਦੇ ਸੀ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਡਰਗ ਮਾਫੀਆ ਇਹ ਲੈ ਕੇ ਆਏ ਸਿੱਧੀ ਓਪਨ ਸਖਬੀਰ ਨੇ ਮੋਹਰ ਰਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ ਉਹ ਲੋਕਾਂ ਨੂੰ ਗੇਰ ਅਗੈਂਸਟ ਦੀ ਰਿਤੇਦਾਂ ਸੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸਿਆ ਕਿ ਕਿੱਦਾਂ ਪੰਥਕ ਆਓ। ਉਹ ਲੋਕਾਂ ਨੂੰ ਸਮਝਾਵੇ ਕਿ ਕਾਲੀਦਾ ਦਾ ਇਹ ਜੰਨਾ ਸੀਗਾ ਪਰੀਦਵਾਰ ਨੂੰ ਅਮਰੀਤ ਸਿੰਘ ਸੰਧੂ ਨੂੰ ਸਿੱਧੀ ਘਾਲ ਕਰਕੇ ਥੱਟ ਕਰਦੇ ਆ ਤੇ ਤੁਸੀਂ ਸਮਝ ਲੋ ਕਿ ਕਿੰਨੀ ਨਾਜ਼ੁਕ ਸਥਿਤੀ ਆ। ਕੌਣ ਬੰਦੇ? ਸੁਖਬੀਰ ਦੱਸਿਆ ਕੌਣ ਬੰਦੇ ਸੀਗੇ? ਸੁਖਬੀਰ ਜਵਾਬਦੇਹ ਪੰਜਾਬ 'ਚ। ਉਹ ਗੈਂਗਸਟਰਾਂ ਦੀ ਪਾਰਟੀ ਦਾ ਪ੍ਰਧਾਨ ਆ ਕਿ ਅੱਜ ਆ ਥੋੜਾ ਬੋਲਾ ਬੱਜਿਆ। ਪੱਲੀ ਦਾ ਲੋੜਾ ਪ੍ਰਧਾਨ ਹੈ ਕਿਹਦਾ ਪ੍ਰਧਾਨ ਨਾਲ ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ ਜਿਹੜਾ ਇੰਪੋਰਟੈਂਟ ਇਸ਼ੂ ਹੈ ਉਹਦੇ ਤੇ ਤੁਹਾਡੇ ਨਾਲ ਥੋੜੀ ਵਿਚਾਰ ਚर्चा ਕਰਨੀ ਚਾਹੁੰਦੇ ਆ ਤੁਹਾਡੇ ਦਾਈ ਬੀਡੀ ਦੇ ਦਾਈ ਪੂਰੀ ਦੁਨੀਆ ਦੇ ਵਿੱਚ ਜਿਹੜੀ ਪਿਛਲੇ ਦਿਨੀ ਤਤੰਤਾਂ ਦੇ ਵਿੱਚ ਇਲੈਕਸ਼ਨ ਹੋਈ ਆ ਉਹਦੇ ਬਾਅਦੇ ਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੁਝ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ ਹੁਣੇ ਹੀ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆ 11 ਤਰੀਕ ਨੂੰ VOTING ਹੋਈ ਆ ਤਰ ਤਰ ਦੇ ਵਿੱਚ 22 ਇਲੈਕਸ਼ਨ ਦੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਅਬੀਲ ਸਿੰਘ ਸੰਧੂ ਕਰੀਬ 12000 ਵੋਟਾਂ ਦੇ ਨਾਲ ਜਿਹੜੀ ਹੈ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਹੁਣ ਕੋ ਪੂਰਾ ਅਕਾਲੀ ਦਲ ਨਹੀਂ ਹੈ ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਬੱਦੇ ਲੋਕਾਂ ਨੂੰ ਬਲ ਸੋਫਨੇ ਜਿਹੜੇ ਦਿਖਾ ਰਿਹਾ ਮੈਂ ਉਹਦੇ ਬਾਅਦ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ ਇਹ ਨੇ ਜਿਹੜੀ ਨੈਕਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ ਉਹ ਜਿਸ ਹਲਕੇ ਨੂੰ ਸਖਬੀਰ ਹੋਣੀ ਪਹਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਕਾਲੀ ਹੋਵੇ। ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ 'ਚ ਤਾੜਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾੜੇ ਸਤਕਾਜੋਗ ਉਹ ਵੀ ਤੰਤਾ ਜ਼ਿਲ੍ਹੇ ਦੇ ਨਿਸਕੇ ਉਹ ਵੀ ਮਜੀਠੇ ਹਲਕੇ ਚੋਂ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਮੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਥਾੜਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਤਾਦਿਆ ਚ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜੈਸ ਤੰਗ ਨਾਲ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜੈਸ ਤੰਗ ਨਾਲ ਗੈਂਗਸਟਰਵਾਦੀ ਵੱਤੋਂ ਕੀਤੀ ਸੁਖਬੀਰ ਨੇ ਜੈਸ ਤੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਦਹਿਸ਼ਤ ਫਲਾਈ ਗਈ ਜਿਸ ਤੰਗ ਦੇ ਨਾਲ ਫੋਨ ਕਰਾ ਕਰਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮੀਰ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ ਉਹ ਐਫਆਈਆਰ ਵੀ ਦਰਜ ਹੈ ਐਫਆਈਆਰ ਪੱਛਾ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪਾਲਟਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਲੀਆਂ ਹੀ ਲੈਂਦਾ ਸੀਗਾ ਜਿਹੜਾ ਡਰਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਹ ਰਾਜ ਉਹਨਾਂ ਨੇ ਪਰਤਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨਮਾਇੰਦਗੀ ਕਰਦੇ ਆ ਉਹਦਾ ਇਹ ਪਿਰਤ ਜੜੀ ਆ ਇਹ ਪੰਜਾਬ ਦੇ ਵਿੱਚ ਸੁਗਵੀਰ ਪਾਉਣੀ ਚਾਹੁੰਦਾ ਅਸੀਂ ਇਹ ਪਿਰਤ ਨਹੀਂ ਪੈਣ ਦਵਾਂਗੇ ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ ਜਿਹੜਾ دہشت ਵਾਲਾ ਮਾਹੌਲ ਸਿਰਜਿਆ ਗਿਆ ਜੇ ਸੱਚ だっਸ ਦੇ ਆ ਰਹੇ ਦੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਤਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ ਅਸੀਂ ਤਾਂ ਵੇਖਿਓ 27 ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੁਛ ਹੋਰ ਕੀਤਾ ਜਾਵੇ ਤੰਤਪਰ ਨੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ دہشت ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਔਰ ਜਿਹੜੇ ਬੰਦੇ ਜਿੱਦਾਂ ਡਰਗ ਮਾਫੀਆ ਦੇ ਸੱਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਕਸਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਿਫਾਇਹ ਪਾਉਣਾ ਚਾਹੁੰਦੇ ਹੈ ਪਹਿਲਾ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਪੱਛਕਵੀਰ ਜਿਸ ਰਾਏ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਇਹ ਬੜਾ ਇੱਕ ਘਾਤਕ ਅਵਸਥਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮਰਜ਼ੀ ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕੋਈ ਉੱਥੇ ਹੋਇਆ ਉਹ ਬੜਾ ਦੁੱਖ ਦਾ ਗਿਆ ਭਾਵੇਂ ਲੋਕਾਂ ਨੇ ਬੰਦਿਆ ਨਹੀਂ ਭਾਵੇਂ ਤਰਦਾ ਦੇ ਲੋਕਾਂ ਨੇ ਬਜੈਲਾ ਨੇ ਸਖਬੀਰ ਦਾ ਉਹ ਡਰ ਮੰਨਿਆ ਨਹੀਂ ਭਾਵੇਂ 12000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਨੀਤ ਸਿੰਘ ਸੰਧੂ ਜਿੱਤ ਗਿਆ ਕਿਉਂਕਿ ਅਸੀਂ ਡਰਦੇ ਨਹੀਂ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਆਏ ਢਾਲ ਵਾਲੀ ਪੋਲਟਿਕਸ ਨਹੀਂ ਕਰਦੇ ਸਾਡ ਅਸੀਂ ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਹੈ ਸਿੰਘ ਦਾ ਮਤਲਬ ਹੈ ਸ਼ੇਰ ਉਹ ਦੱਸਿ ਕਿ ਕੋਈ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਂਦੇ ਆ ਤਾਂ ਲੋਕ ਉਸ ਦਾ ਨੂੰ ਲੋਕਾਂ ਨੇ ਤਾਂ ਹੀ ਮੰਨਿਆ ਤਾਂ ਲੋਕਾਂ ਨੇ ਇੱਡੀ ਵੱਡੀ ਗਿਣਤੀ ਦੇ ਵਿੱਚ ਝੋਟਾ ਪਾਈਆਂ ਜਿਹੜਾ ਡਰੋਨ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕ ਡਰੇ ਜਿਨ੍ਹਾਂ ਦੇ ਪਹਿਲੇ ਦਿਨ ਤੋਂ ਇਹਨਾਂ ਦੇ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ ਸਰ ਜਦੋਂ ਅਸੀਂ ਕਹਿੰਦੇ ਹਾਂ ਪੰਜਾਬ ਇਹਨਾਂ ਨੇ ਜਾਂੜਤਾ ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਡਰਗ ਮਾਫੀਆ ਇਹ ਲੈ ਕੇ ਆਏ ਬਹੁਤ ਗੱਲਾਂ ਕਰਦੇ ਸੀਗੇ ਸਾਡੇ ਪੰਜਾਬ ਨੂੰ ਪਤਾ ਹੁਣ ਤਾਂ ਸਿੱਧੇ ਓਪਨ ਸਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀ ਕਿ ਜਿਹਨੂੰ ਟਿਕਟ ਦਿੱਤੀ ਗਈ ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕਿਆ ਉਹ ਲੋਕਾਂ ਨੂੰ ਸਮਝਾਵੇ ਕਿ ਕਾਲੀ ਦਲ ਦਾ ਇਹ ਜਨਨਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਰ ਆਹੀ ਕਾਲੀ ਦਲ ਜਿਹਦੇ ਚ ਕਦੀ ਜਹਦਤ ਦੁੱਧਮ ਸਿੰਘ ਨਾਗੋਕੇ ਜਹਦਤ ਮੋਹਨ ਸਿੰਘ ਤੜ ਜਹਦਤ ਪ੍ਰੇਮ ਸਿੰਘ ਲਾਲਪੁਰਾ ਜਹਦਤ ਜਗਤ ਸਿੰਘ ਸੇਖਵਾ ਜਹਦਤ ਮੇਜਸ ਸਿੰਘ ਉੱਭੋ ਕੇ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਕੀ ਲੈਂਦਾ ਜਾ ਬਗਵਾ ਲੱਗਿਓ ਕਹਿੰਦੇ ਸਾਨੂੰ ਕਿਹੜੇ ਰਾਹ ਲੱਗਿਓ ਪਹੁੰਚ ਨਹੀਂ ਪਾਗੇ ਸਹਿੰਦੇ ਆ ਸਰ ਅਸੀਂ ਸਿੱਖਾਂ ਦੇ ਬੱਚੇ ਆ ਪੰਜਾਬੀ ਆ ਅਸੀਂ ਬਿਲਕੁਲ ਨਹੀਂ ਡਰਨਾਰੇ ਨਾ ਡਰਾਂਗੇ ਪਰ ਪੰਜਾਬ ਦੀ ਸਿਆਸਤ ਨੂੰ ਇਸ ਸਵਾਏ ਨਹੀਂ ਪੈ ਦਵਾਂਗੇ ਇਸੇ ਗੱਲ ਤੇ ਮੈਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਜਾਂਚ ਕਰੋ ਕੋਈ ਐਸਆਈਟੀ ਬਣਾਓ ਕੁਝ ਬਣਾਓ ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ ਇਹ ਕੋਈ ਐ ਨਹੀਂ ਹੈ ਇਹ ਨੂੰ ਇਹ ਦੰ ਲੈਣਾ ਚਾਹੀਦਾ ਕਿ ਇਦਾਂ ਹੀ ਹੈ ਇਹ ਬਹੁਤ ਸੀਰੀਅਸ ਵਿਸ਼ਾ ਹੈ ਕਿ ਸਾਡੀ ਸਿਆਸਤ ਦੇ ਵਿੱਚ ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਕਾਲੀਦਾਲ ਵਾਲੇ ਕਿੱਦਾਂ ਦੇ ਲੋਕ ਲੈ ਆਂਦੇ ਸੁਖਵੀਰ ਨੇ ਮੈਂ ਤਾਂ ਕਾਲੀਆਂ ਨੂੰ ਖਾਉਂਗਾ ਕਿ ਯਾ ਤੁਸੀਂ ਆਪ ਸੋਚੋ ਜਿਹਦਾ ਮੋਨ ਸਿੰਘ ਦੀ ਧਰਤੀ ਸੀਗੀ ਤਾਂ ਦਨ ਹਲਕਾ ਜਿਹਦਾ ਪ੍ਰੇਮ ਸਿੰਘ ਲਾਲਪੁਰੇ ਦੀ ਤਰਕੀ ਸੀਗੀ ਜਿਹਦਾ ਦੁੱਦਮ ਸਿੰਘ ਦਾ ਨਾ ਕੋਗੇ ਉੱਥੇ ਸੀਗਾ ਜਿਹਦਾ ਮੇਜ ਸਿੰਘ ਉੱਭੋ ਕੇ ਕਿ ਜਿਹੜਾ ਵੱਡੇ ਲੀਡਰ ਸੀਗੇ ਉੱਥੇ ਅੱਜ ਤੁਸੀਂ ਕਿਹਨਾਂ ਨੂੰ ਲਾਇਓ ਯਾਰ ਕਿਹਨਾਂ ਨੂੰ ਟਿਕਟ ਦੇ ਦੇ ਤਾਨੂੰ ਟਿਕਟ ਕਹਿੰਦੇ ਕੀ ਹੈ ਕਹਿੰਦੇ ਜੀ ਬੜਾਵਾ ਵੱਧ ਗਿਆ ਸਤਾਈਆਂ ਵਧਾਂਗੇ ਉਹ ਭਲੋ ਮਾਸੋਂ ਤੁਹਾਨੂੰ ਤੇ ਤਰ ਤਰ ਦੇ ਵਿੱਚੋਂ ਬੰਦਾ ਵੀ ਲੱਭਾ ਟਿਕਟ ਦੇਣ ਵਾਲਾ ਤੁਹਾਡੀ ਤਰ ਤਰ ਦੇ ਵਿੱਚੋਂ ਕਹਿੰਦੇ ਟਿਕਟ ਨਹੀਂ ਲਈ ਬਲੀ ਮਜੀਠੇ ਦੇ ਪੰਘਾੜੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਤਾਵਾ ਇੱਕ ਗੈਕਸਰ ਦੇ ਰਿਸ਼ਤੇ ਦਾ ਦੂ ਸੋ ਮੈਂ ਇਹ ਤੁਹਾਡੇ ਦਾਹੀਂ ਮਤਲ ਜਿਹੜੀ ਮੰਗ ਕਰਨੀ ਚਾਹੁੰਦਾ ਕਿ ਦੁਬਾਰਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ ਉਮੀਦਵਾਰ ਨੂੰ ਅਮਿਤ ਸਿੰਘ ਸੰਧੂ ਨੂੰ ਸਿੱਧੀ ਘਾੜ ਕਰਕੇ ਥੱਟ ਕਰਦੇ ਆ ਤੇ ਤੁਸੀਂ ਸਮਝੋਗੇ ਕਿ ਕਿੰਨੀ ਨਾਜ਼ੁਕ ਸਥਿਤੀ ਆ ਕੌਣ ਬੰਦੇ ਸਖਬੀਰ ਦੱਸਿਆ ਘਰ ਬੰਦੇ ਸੀਗੇ ਸਖਬੀਰ ਜਵਾਬ ਦੇ ਪੰਜਾਬ ਚ ਤੋਂ ਗੈਂਗਸਟਰਾਂ ਦੀ ਪਾਰਟੀ ਦਾ ਪ੍ਰਧਾਨ ਆ ਕੇ ਅੱਜ ਥੋੜਾ ਬੋਲਾ ਬੱਜਿਆ ਕਾਲੀਦਾਲ ਦਾ ਪ੍ਰਧਾਨ ਹੈ ਕਿਹਦਾ ਪ੍ਰਧਾਨ ਹੈ ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ ਕਿਉਂ ਨਹੀਂ ਉੱਥੇ ਕਾਲੀਦਾਲ ਦਾ ਕੋਈ ਬੰਦਾ ਲੱਭਾ ਜੀ ਕਿਉਂ ਨਹੀਂ ਉੱਥੇ ਬੰਦਾ ਮਿਲਿਆ ਉਦਾਂ ਕਹਿੰਦਾ ਸਾਡਾ ਪੰਥ ਹਲਕਾ ਸੀਗਾ ਕੋਈ ਬੰਦਾ ਨਹੀਂ ਮਿਲਿਆ ਤੁੰ ਸੋ ਮੈਂ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਦਾ ਹੀ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਸਾਰੇ ਨੇ ਦੀਆਂ ਗੱਲਾਂ ਚਨਾਇਓ ਅਭੀ ਇਹ ਤਾਂ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਇਸ ਕਰਕੇ ਤੁਹਾਨੂੰ ਇਹਨਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਹੁਣ ਇਹ ਗੱਲਾਂ ਕਰ ਰੇ ਜਿਹੜਾ ਪਛਾਣ ਕਰ ਦੇ ਇਸ ਪਛਾਣ ਦੇ ਵਿੱਚ ਨਹੀਂ ਹੋਣਾ ਚਾਹੀਦਾ ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਦੇਖਸਾ ਦੀ ਪਾਰਟੀ ਆ ਕਿ ਦੂਜੀ ਪਾਰਟੀ ਆ ਦੱਸੋ ਤੁਸੀਂ ਤੁਸੀਂ ਕਿਹੜੀ ਪਾਰਟੀ ਤੁਹਾਡੀ ਸੁਮੇਦੀ ਇਹ ਮੰਗਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜਾ ਨੂੰ ਅਗਲਾਉਣ ਵਾਲੇ ਪੰਜਾਬ 'ਚ ਫਰੋਤੀਆਂ ਮੰਗਣ ਵਾਲੇ ਪੰਜਾਬ 'ਚ ਕਤਲ ਕਰਨ ਵਾਲੇ ਕਦੀ ਇੱਦਾਂ ਸਿਆਸਤ ਦੇ ਵਿੱਚ ਆ ਗਏ ਤੇ ਆਪਾਂ ਕੀ ਕਰਾਂਗੇ ਸੋ ਮੈਂ ਮੈਂ ਚਾਹੁੰਦਾ ਕਿ ਪੰਜਾਬ ਵੱਜ ਜਾਵੇ ਇਸ ਕਰਕੇ ਇਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤੀ ਜ਼ਰੂਰੀ ਆ ਮੈਂ ਤੁਹਾਡੇ ਤਾਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ ਦੁਨੀਆ ਭਰ ਦੇ ਦੇ ਪੰਜਾਬ ਦੇ ਪੰਜਾਬੀਆਂ ਦੇ ਸਿੱਖਾਂ ਨੂੰ ਵੀ ਕਹਿਣਾ ਚਾਹੁੰਦਾ ਸੀ